ਕਿੰਨੇ ਸਾਲਾਂ ਤੋਂ ਕੰਮ ਕਰਦੇ ਪਏ?
ਉਹਨਾਂ ਨੂੰ 3-4 ਮਹੀਨੇ ਹੋਏ ਲੱਗਿਆ ਨੂੰ ਹਲੇ, ਤੇ ਲੱਗਿਆ ਨੂੰ 3 ਕੁ ਮਹੀਨੇ ਹੋਏ, ਨਵੇਂ ਨਵੇਂ ਲੱਗੇ ਹਲੇ ਉਹ।
ਤੁਹਾਡਾ ਕੀ ਨਾਮ ਮੈਡਮ?
ਪਹਿਲੇ ਵੀ ਇਹੀ ਕੰਮ ਕਰਦੇ ਸੀ।
ਕਿੱਥੇ ਕਰਦੇ?
ਮੇਰੇ ਪਿਤਾ ਜੀ ਆ।
ਪਹਿਲਾਂ ਕਿੱਥੇ ਕਰ ਰਹੇ ਸੀ ਕੰਮ?
ਹਾਂਜੀ।
ਹੁਣ ਦੱਸਿਆ ਪੁਲਿਸ ਨੂੰ ਪਤਾ ਲੱਗਾ ਕਾਰਨ? ਪਤਾ ਲੱਗਾ ਹੁਣ ਕੀ ਕਿੱਥੇ ਹੈ, ਕਿੱਥੇ?
ਹਾਂਜੀ, ਮੈਨੂੰ ਪਤਾ ਨਹੀਂ ਕਿੱਥੇ ਆ।
ਕੇ ਕੰਮ ਕੀਤਾ ਹੈ, ਅਫਸਰਾਂ ਸੀਗੇ, ਸਭ ਤੋਂ ਵੱਡੀ ਅਣਗਹਿਲੀ ਕੀ ਦਿਖਦੀ ਹੈ?
ਨਹੀਂ, ਅਣਗਹਿਲੀ ਹੈ ਕਿ ਇਹ ਰੈਜ਼ੀਡੈਂਸ਼ੀਅਲ ਏਰੀਆ ਤੇ ਇਹ ਦੇਖਣਾ ਪਊਗਾ ਕਿ ਪਰਮਿਸ਼ਨ ਸੀਗੀ ਇਹਨਾਂ ਦੇ ਕੋਲ ਕਿ ਨਹੀਂ ਸੀਗੀ। ਜਿਹੜੇ ਬੇਸਿਕ ਐਸਡੀਐਮ ਸਾਹਿਬ ਖੜੇ ਇੱਥੇ, ਜਿਹੜੇ ਇੰਡਸਟਰੀ ਦੇ ਸਿਕਿਉਰਿਟੀ ਦੇ ਨੋਰਮਸ ਹੈ, ਉਹ ਪੂਰੇ ਹੋਏ ਸੀਗੇ ਕਿ ਨਹੀਂ ਹੋਏ ਸੀਗੇ। ਜੇ ਨਹੀਂ ਹੋਏ ਸੀਗੇ ਤੇ ਕੌਣ ਜ਼ਿੰਮੇਵਾਰ ਹੈ? ਮਾਲਕ ਹੋ ਗਿਆ, ਜਿਹੜੇ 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 ਡਿਪਾਰਟਮੈਂਟਸ ਹੈ, ਬਣਦੀ ਕਾਰਵਾਈ, ਐਕਸ਼ਨ ਸਖਤ ਲਿੱਤਾ ਜਾਊਗਾ।
ਕਿਉਂਕਿ ਇੱਕ ਲੈਸਨ
ਕਿਉਂਕਿ ਫੈਕਟਰੀ ਦਾ ਮਾਲਕ ਵੀ ਆ, ਉਹ ਮੌਕੇ ਤੇ ਨਹੀਂ ਪਹੁੰਚ ਸਕਿਆ।
I can't comment.
ਦੇਖੋ, ਇੱਕ ਲੈ ਕੇ ਐਂਬੂਲੈਂਸ 'ਚ ਬਿਠਾ ਕੇ ਉਹਦਾ ਕੀ ਇਹਦੇ ਵਿੱਚ ਜਾਣਨੀ ਬਹੁਤ ਜ਼ਰੂਰੀ ਹੈ। ਇਹੋ ਜਿਹੀਆਂ ਜਿਹੜੀਆਂ ਫੈਕਟਰੀਜ਼ ਨੇ, ਖਾਸ ਤੌਰ ਤੇ ਵੱਡਾ ਕੈਮੀਕਲ ਹੈ, ਆਡਿਟ ਸਮੇਂ ਸਿਰ ਹੋਣਾ ਚਾਹੀਦਾ ਹੈ। ਛਿੱਕੇ ਟੰਗਿਆ ਗਿਆ ਪਾਵਰ ਜਿਹੜਾ ਆਪਣਾ ਪੋਲਿਊਸ਼ਨ ਬੋਰਡ ਹੈ, ਉਹਦੀ ਜਿਹੜੀ ਕੋਈ ਸ਼ਮੂਲੀਅਤ ਦਿੱਤੀ ਨਹੀਂ। ਕਿਆ ਇਹ ਸਿਰਫ ਦਾਅਵਾ ਹੀ ਰਹਿ ਜਾਏਗਾ ਜਾਂ ਇੰਪਲੀਮੈਂਟ ਹੋਏਗੀ?
ਦੇਖੋ ਜੀ, ਇਨ ਕਮਿੰਗ ਡੇਜ਼, ਅੱਜ ਤੇ ਕੱਲ ਤੁਸੀਂ ਐਕਸ਼ਨ ਦੇਖੋਗੇ ਇਹਦੇ ਵਿੱਚ।
ਸਰ, ਇਹ ਡੈਥ ਹੋਈ ਹੈ, ਕੌਣ ਹੈ ਵਿਅਕਤੀ?
Still to be identified, still.
Sir, death ਹੋ ਚੁੱਕੀ ਹੈ ਉਹਦੀ?
ਨਹੀਂ, ਇਹ ਕਨਫਰਮ ਕਰਾਂਗੇ।
ਸਰ, ਇੱਕ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਪੁਰਾਣੇ ਤਰੀਕੇ ਨਾਲ ਪੁਰਾਣੇ ਬਹੁਤ ਸਾਲਾਂ ਦੀ ਫੈਕਟਰੀ ਚੱਲ ਰਹੀ ਸੀ, ਉਸੇ ਤਰ੍ਹਾਂ ਕੰਮ ਕੀਤਾ ਜਾ ਰਿਹਾ।
ਦੇਖੋ, ਇਹ ਟੈਕਨੀਕਲ ਇਸ਼ੂ ਹੈ, ਕੰਸਰਨ ਡਿਪਾਰਟਮੈਂਟ ਨਾਲ, ਅਫਸਰਾਂ ਨਾਲ ਗੱਲ ਕੀਤੀ ਜਾਊਗੀ, ਨੰਬਰ 1।
ਜਿਹੜੀ ਗੈਸ ਲੀਕ ਕਰ ਰਹੀ ਹੈ, ਕਿੰਨੀ ਦੇਰ ਚ ਇਹਨੂੰ ਕੰਟਰੋਲ ਕੀਤਾ ਜਾਏ? ਕਿਉਂਕਿ ਅੱਖਾਂ ਨੂੰ ਪੈ ਰਹੀ ਹੈ, ਉੱਪਰ ਜਿਹੜੇ ਰਾਹਗੀਰ ਆ।
ਇਹ ਤਾਂ ਹੋ ਗਈ। ਇਸ ਦਿਨ ਤਾਂ ਹੋ ਗਈ, it is almost done.
ਜਿਹੜਾ ਨੌਜਵਾਨ ਸਰ ਕੱਢਿਆ ਗਿਆ, ਬੜਾ ਲੰਬਾ ਸਮਾਂ ਪੁਲਿਸ ਔਰ ਫਾਇਰ ਬ੍ਰਿਗੇਡ ਵੱਲੋਂ ਜੋ ਇਸ ਨੌਜਵਾਨ ਨੂੰ ਕੱਢਿਆ ਗਿਆ, ਕੀ ਉਹ ਹੁਣ ਠੀਕ ਹੈ ਜਾਂ ਉਸ ਦੀ ਡੈਥ ਹੋ ਚੁੱਕੀ?
ਬਾਹਰ ਹੈ।
ਨਹੀਂ ਵੀ ਥੋੜੇ ਟਾਈਮ ਤੱਕ ਲੱਗ ਜਾਊਗਾ ਪਤਾ।
ਕਿੰਨੇ ਲੋਕ?
ਕ੍ਰਿਟੀਕਲ ਹੈ, ਕ੍ਰਿਟੀਕਲ ਹੈ।
ਕਿੰਨੇ ਲੋਕ ਸੀ ਅੰਦਰ?
ਪੰਜ ਛੇ ਲੋਕ ਸੀਗੇ।
ਜੀ।
ਉਹਨਾਂ ਦੀ ਹਾਲਾਤ ਸਾਰਿਆਂ ਦੀ ਠੀਕ ਹੈ?
ਠੀਕ ਹੈ।
ਖਤਰੇ ਤੋਂ ਬਾਹਰ ਹੈ?
ਹਾਂਜੀ।
ਕੌਨਸ਼ੀਅਸ ਤੁਸੀਂ ਵਿਅਕਤੀ ਨੂੰ ਬਾਹਰ ਕੱਢ ਕੇ ਲੈ ਕੇ ਆਏ ਸੀ, ਉਹਦੀ ਸਿਚੁਏਸ਼ਨ ਕੀ ਹੈ?
ਦੇਖੋ, ਜਿਹੜਾ ਹੁਣੀ ਸਿਵਲ ਸਰਜਨ ਆਫਿਸ ਤੋਂ ਮੈਸੇਜ ਪਤਾ ਚੱਲਿਆ, ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਇੱਕ ਜਿਹੜਾ ਬੰਦਾ ਅਨਕੌਂਸ਼ੀਅਸ ਬਾਹਰ ਕੱਢ ਕੇ ਲੈ ਕੇ ਆਏ ਸੀ, ਉਹਦੀ ਡੈਥ ਹੋਈ ਹੈਗੀ ਆ। ਔਰ ਇਹਦੇ ਵਿੱਚ ਜਿਹੜਾ ਹੈਗਾ ਡੀਸੀ ਸਾਹਿਬ ਨੇ ਐਸਡੀਐਮ 1 ਨੂੰ ਮੈਜਿਸਟਰੀਅਲ ਇਨਕੁਆਇਰੀ ਜਿਹੜੀ ਹੈਗੀ ਆ ਮਾਰਕ ਕੀਤੀ ਹੈਗੀ। ਉਹ 15 ਦਿਨ ਦੇ ਵਿੱਚ ਇਨਕੁਆਇਰੀ ਕਰਨਗੇ ਔਰ ਰਿਪੋਰਟ ਸਬਮਿਟ ਕਰਨਗੇ ਕਿ ਇਹਦੇ ਜਿਹੜਾ ਇਨਸੀਡੈਂਟ ਹੋਇਆ, ਇਹਦੇ ਕਾਰਨ ਕੀ ਹੈਗੇ ਨੇ ਔਰ ਜਿਹੜੇ ਫਰਦਰ ਫਿਊਚਰ ਦੇ ਵਿੱਚ ਜਿੱਥੇ ਅਗਰ ਕੋਈ ਹੋਰ ਫੈਕਟਰੀਜ਼ ਲੱਗੀਆਂ ਹੈਗੀਆਂ, ਉਹਦੇ ਲਈ ਕੀ ਕੀ ਮੈਜ਼ਰ ਲੈਣੇ ਚਾਹੀਦੇ ਹੈਗੇ।
ਠੀਕ ਹੈ।